ਹਾਂਜੀ ਦੋਸਤੋ, ਇਸ ਸਮੇਂ ਪਾਕਿਸਤਾਨ ਦੀਆਂ ਗਲੀਆਂ ਦੇ ਵਿੱਚ ਘੁੰਮ ਰਹੇ ਹਾਂ ਤੇ ਸਾਰਿਆਂ ਨਾਲੋਂ ਵੱਧ ਪਾਕਿਸਤਾਨ ਦੇ ਵਿੱਚ ਇਹ ਈ ਰਿਕਸ਼ਾ ਚੱਲਦੇ ਨੇ ਤੇ ਆਪਣੇ ਮੋਟਰਸਾਈਕਲਾਂ ਦੇ ਪਿੱਛੇ ਟਰਾਲੀਆਂ ਜੋ ਭਾਰ ਢੋਣ ਦਾ ਕੰਮ ਕਰਦੀਆਂ ਸਾਰਿਆਂ ਨਾਲੋਂ ਵੱਧ। ਬਾਜ਼ਾਰ ਸੁੰਨੇ ਪਏ ਨੇ ਕਿਉਂਕਿ ਯਾਤਰੀਆਂ ਦੇ ਕਰਕੇ ਬਾਜ਼ਾਰ ਬੰਦ ਰੱਖੇ ਹੋਏ ਨੇ। ਬਾਕੀ ਅੱਜ ਖੁੱਲ੍ਹ ਜਾਣਗੇ, ਹੌਲੀ ਹੌਲੀ ਖੁੱਲ੍ਹ ਰਹੇ ਨੇ, ਕਿਉਂਕਿ ਨਨਕਾਣਾ ਸਾਹਿਬ ਤੋਂ ਅੱਜ ਦੀ ਵਾਪਸੀ ਹੈ ਸ਼੍ਰੀ ਕਰਤਾਰਪੁਰ ਸਾਹਿਬ ਦੀ ਜਾਣ ਦੀ, ਤੇ ਗਲੀਆਂ ਦੇ ਵਿੱਚ ਖੁੱਲ੍ਹ ਮਿਲੀ ਸੀ ਜਾਣ ਦੀ, ਕਿਉਂਕਿ ਪੰਜਾ ਸਾਹਿਬ ਤਾਂ ਬਿਲਕੁਲ ਹੀ ਬੰਦ ਸੀ, ਪ੍ਰੋਟੋਕਾਲ ਪੂਰਾ ਲੱਗਾ ਹੋਇਆ ਸੀ, ਗੁਰਦੁਆਰਾ ਸਾਹਿਬ ਦੇ ਅੰਦਰ ਸੀ, ਗੇਟ ਦੇ ਅੰਦਰ ਐਂਟਰ ਕਰਕੇ ਉਸ ਤੋਂ ਬਾਅਦ 2 ਦਿਨ ਅੰਦਰ ਹੀ ਰੱਖਿਆ ਸੀ। ਤੇ ਨਨਕਾਣਾ ਸਾਹਿਬ ਆ ਕੇ ਥੋੜ੍ਹੀ ਖੁੱਲ੍ਹ ਮਿਲੀ ਸੀ। ਜਿਹੜੀ ਗੱਲ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਆਹ ਰਿਕਸ਼ਾ ਬਾਰੇ। ਹੋਰ ਜਾਣਕਾਰੀ ਲਈ ਅੱਗੇ ਤੋਂ ਵੀਡੀਓ ਜਾਰੀ ਰਹੇਗੀ। ਧੰਨਵਾਦ।